ਸਿੰਘਾਂ ਨੂੰ ਨਿਉਂਦਾ ਦੇਣ ਵਾਲਾ ਸਿੰਘ ਹੀ ਘਰ ਦੇ ਵਿੱਚ, ਉਸ ਘਰ ਦੇ ਵਿੱਚ ਜਾ ਸਕਦਾ ਹੈ। ਸਿੰਘ ਜਿਹੜਾ ਹੈ, ਜਿਹੜਾ ਅੰਮ੍ਰਿਤ ਜਿਹਦਾ ਛਕਿਆ ਹੈ, ਉਹੀ ਨਿਉਂਦਾ ਦੇ ਸਕਦਾ ਹੈ। ਐਰੇ ਗੈਰੇ ਦੇ ਘਰ ਦੇ ਵਿੱਚ ਪਾਤਸ਼ਾਹ ਜੀ ਕਹਿੰਦੇ ਨੇ ਮੇਰਾ ਸਿੰਘ ਨਹੀਂ ਜਾਂਦਾ। ਜਿਨ੍ਹਾਂ ਦਾ ਅੰਮ੍ਰਿਤ ਨਹੀਂ ਛਕਿਆ, ਜਿਨ੍ਹਾਂ ਨੇ ਖੰਡੇ ਬਾਟੇ ਦੀ ਪੌਲ ਨਹੀਂ ਲਈ, ਉਹਨਾਂ ਦੇ ਘਰ ਦਾ ਪ੍ਰਸ਼ਾਦਾ ਤੱਕ ਵੀ ਪਾਤਸ਼ਾਹ ਕਹਿੰਦੇ ਨਹੀਂ ਛਕਦੇ। ਐਸੀ ਐਸੀ ਮਹਾਰਾਜ ਨੇ ਮਰਿਆਦਾ ਸਮਝਾਈ ਹੈ, ਐਸੀ ਮਰਿਆਦਾ ਦਿੱਤੀ ਹੈ। ਸਾਧ ਸੰਗਤ ਜੀ, ਅੱਜ ਆਪਾਂ ਮਰਿਆਦਾ ਦੀਆਂ ਗੱਲਾਂ ਕਰਦੇ ਹਾਂ ਵੀ ਬਾਬਾ ਤੈਨੂੰ ਮਰਿਆਦਾ ਨਹੀਂ ਪਤਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸਾਧ ਸੰਗਤ ਜੀ, ਮਰਿਆਦਾ ਬਹੁਤ ਦੂਰ ਦੀ ਗੱਲ ਹੈ। ਜੇ ਮਰਿਆਦਾ ਰੱਖਣ ਲੱਗ ਜਾਈਏ ਨਾ ਤੇ ਤੁਹਾਡੇ ਘਰ ਵਿਕ ਜਾਣਗੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸੋ ਰਹੋ ਵਿਚਾਰ। ਸਤਿਗੁਰੂ ਮਹਾਰਾਜ ਕਹਿੰਦੇ ਹਨ, ਭੁਝੰਗੀਆਂ ਨਿਉਤੇ ਭੁਝੰਗੀ ਖੁਲਾਏ। ਖਾਲਸੇ ਦਾ ਜਿਹੜਾ ਅਸਲ ਫਰਜ਼ ਹੈ, ਖਾਲਸਾ ਉਹਦੇ ਘਰ ਜਾ ਸਕਦਾ ਹੈ ਜਿਹਦੇ ਘਰੇ ਖੰਡੇ ਬਾਟੇ ਦੀ ਪੌਲ ਹੈ। ਖਾਲਸਾ ਉਹਦੇ ਘਰੇ ਪ੍ਰਸ਼ਾਦਾ ਛਕ ਸਕਦਾ ਹੈ ਜਿਹਦੇ ਘਰੇ ਖੰਡੇ ਬਾਟੇ ਦੀ ਪੌਲ ਹੈ। ਖਾਲਸਾ ਉਹਦੇ ਘਰੋਂ ਪਾਣੀ ਪੀ ਸਕਦਾ ਹੈ ਜਿਹਦੇ ਘਰੇ ਖੰਡੇ ਬਾਟੇ ਦੀ ਪੌਲ ਹੈ। ਭਾਵ ਜਿਹਨੇ ਜਿਹੜੇ ਪਰਿਵਾਰ ਨੇ ਅੰਮ੍ਰਿਤ ਛਕਿਆ ਹੈ, ਉਹਦੇ ਘਰ ਦਾ ਹੀ ਤੁਸੀਂ ਪ੍ਰਸ਼ਾਦਾ ਛਕ ਸਕਦੇ ਹੋ, ਉਹਦੇ ਘਰ ਦਾ ਹੀ ਪਾਣੀ ਪੀ ਸਕਦੇ ਹੋ। ਜਿਹੜੇ ਕਿਸੇ ਜਿਹੜਾ ਗੁਰੂ ਤੋਂ ਬੇਮੁਖ ਹੈ, ਜਿਹਦੇ ਗਾਤਰਾ ਨਹੀਂ ਪਾਇਆ, ਪੰਜ ਕਕਾਰੀ ਨਹੀਂ ਹੈ, ਸਾਧ ਸੰਗਤ ਜੀ ਪਾਤਸ਼ਾਹ ਜੀ ਕਹਿੰਦੇ ਐਸੇ ਬੰਦੇ ਦੇ ਨਾਲ ਹੱਥ ਮਿਲਾਉਣਾ, ਇਸ ਘਰ ਦੇ ਇਸ ਐਸੇ ਬੰਦੇ ਦੇ ਘਰ ਦੇ ਵਿੱਚੋਂ ਪਾਣੀ ਪੀਣਾ ਦੂਰ ਦੀ ਗੱਲ, ਹੱਥ ਮਿਲਾਉਣਾ ਵੀ ਪਾਪ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਕਿਉਂਕਿ ਪਤਾ ਨਹੀਂ ਉਹਨੇ ਕਿੰਨੇ ਕੁ ਪਾਪ ਕੀਤੇ ਹੋਣਗੇ। ਸਾਧ ਸੰਗਤ ਜੀ, ਇਸ ਤਰ੍ਹਾਂ ਮਹਾਰਾਜ ਸਮਝਾਉਂਦੇ ਹਨ ਵੀ ਸਿੰਘ ਸਿੰਘ ਨੂੰ ਨਿਉਂਦਾ ਦੇ ਸਕਦਾ ਹੈ, ਸਿੰਘ ਸਿੰਘ ਦੇ ਘਰੇ ਹੀ ਲੰਗਰ ਛਕ ਸਕਦਾ ਹੈ। ਐ ਐਰੇ ਗੈਰੇ ਮਨਮਤੀਏ ਦੇ ਘਰ ਦੇ ਵਿੱਚੋਂ ਤੁਸੀਂ ਪ੍ਰਸ਼ਾਦਾ ਨਹੀਂ ਛਕ ਸਕਦੇ। ਐਸੀ ਮਹਾਰਾਜ ਨੇ ਜਿਹੜੀ ਮਰਿਆਦਾ ਦਿੱਤੀ ਹੈ। ਸਾਧ ਸੰਗਤ ਜੀ, ਮਰਿਆਦਾ ਦੀ ਜਿਹੜੀ ਇਹ ਵਿਧੀ ਹੈ ਇਹ ਇਸ ਤਰ੍ਹਾਂ ਹੈ, ਆਪਾਂ ਮਰਿਆਦਾ ਨਹੀਂ ਰੱਖ ਸਕਦੇ। ਭਾਵ ਮਹਾਰਾਜ ਤਾਂ ਵੈਸੇ ਤਾਂ ਮਹਾਰਾਜ ਕਹਿੰਦੇ ਨੇ ਜਿੰਨੀ ਮਰਿਆਦਾ ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਜੇ ਆਪਾਂ ਮਰਿਆਦਾ ਰੱਖ ਸਕਦੇ ਹਾਂ ਤਾਂ ਬਹੁਤ ਵਧੀਆ ਗੱਲ ਹੈ।